ਤੜਕੇ ਤੜਕੇ ਸੰਦੀਪ ਨੂੰ ਮੈਂ ਸੱਦਿਆ ਉਰਾਂ, ਮੈਂ ਕਿਹਾ ਵੀ ਸੰਦੀਪ ਉਰਾਂ ਤੇ ਤੂੰ ਅੱਜ ਘੋੜੇ ਤੇ ਬਹਿ। ਮੈਂ ਉਹਨੂੰ ਜਾਣ ਕੇ ਛੇੜਨ ਲੱਗ ਗਿਆ ਤੇ ਕਹਿੰਦਾ ਮੈਂ ਤਾਂ ਨਹੀਂ ਬਹਿੰਦਾ। ਆਹ ਵੇਖੋ, ਮੈਂ ਤੁਹਾਨੂੰ ਗੱਲ ਕਰਦੇ ਉਹਦੇ ਨਾਲ, ਕੀ ਕਹਿੰਦਾ ਅੱਗੋਂ।
ਪਹਿਲਾਂ ਫਿਰ ਹਿਸਾਬ ਕਰਦੇ ਮਾਰ ਸੱਟ ਨਹੀਂ ਮਰਵਾਉਣੀ ਸਿੱਧਾ ਸਿੱਧੇ ਦੀ ਨਾ ਯਾਰ।
ਉਹ ਹਿਸਾਬ ਦੀ ਗੱਲ ਕਿੱਧਰ ਹੋ ਗਈ?
ਹੈਂ,
ਉਹ ਕੱਢ ਜੁੱਤੇ ਜਿਹੇ ਤੇ ਕੱਢੇ ਵੇ ਆ ਤੇ ਪੱਠੇ ਕੀਰੇ ਮੈਂ ਵੱਲ ਕੋਰੀ ਬਹਿ ਜਾ।
ਕੋਈ ਨਾ ਜੁੱਤ ਦਾ ਉਹ ਸਾਰਾ ਕੁਝ ਕੱਢ ਦੂਗਾ ਜੇ ਜੁੱਤੇ ਹੀ ਕੱਢੇ ਤਾਂ ਮੈਂ ਨਹੀਂ ਵਹਿੰਦਾ ਭਰਾਵਾ।
ਨਹੀਂ ਆ ਜਾ।
ਨਾ ਬਈ ਯਾਰ, ਉਹ ਨਹੀਂ ਯਾਰ, ਯਕੀਨ ਤੇਰੇ ਤੇ ਹੈਗਾ ਪਰ ਨਹੀਂ ਯਾਰ।
ਉਹ ਮੇਰਾ ਫੜਿਆ ਮੂਹਰੇ, ਤੈਨੂੰ ਯਕੀਨ ਨਹੀਂ ਮੇਰੇ ਤੇ? ਤੈਨੂੰ ਮੇਰੇ ਤੇ ਯਕੀਨ ਨਹੀਂਗਾ? ਹਾਂ, ਘੋੜੇ ਤੇ ਨਹੀਂ, ਘੋੜੇ ਤੇ ਜਾ ਯਾਰ।
ਨਾ
ਦੇਖਾ ਹੁਣ ਫੜ ਮੂੰਹ ਮੂਹਰੋਂ ਫੜ, ਮੈਂ ਬਹਿਣਾ ਘੋੜੇ ਜੀ ਰਹਿ ਕੀ ਕਹਿ ਦੂਗਾ ਇਹ?
ਨਾ ਬਈ ਯਾਰ,
ਘੋੜਾ ਛੱਡਦਾ ਨਹੀਂ ਮੂਹਰੋਂ
ਡਰਦਾ।
ਨਾ ਛੁੱਟ ਜਾਣਾ, ਛੁੱਟ ਵੀ ਜਾਣਾ।
ਨਾ ਘੋੜਾ ਫੜੇ ਮੂਹਰੋਂ। ਲੈ, ਇਹ ਤਾਂ ਤੇਰਾ ਕੰਮ ਟੇਢਾ ਯਾਰ।
ਨਾ ਬਾਈ ਛੁੱਟ ਜਾਣਾ ਯਾਰ,
ਜਾ ਯਾਰ ਤੇਰੇ ਮੈਂ ਫਿਰ ਬੈਠਾ ਉੱਤੇ।
ਇਹ ਛੁੱਟੀ।
ਬਹਿ ਜਾ।
ਪੂਰਾ ਲਿਆ ਕੋਈ ਚੀਜ਼ ਲਿਆ, ਥੱਲੇ ਤੋਂ ਬੈਠੇ ਵੀ ਨਹੀਂ ਨਾ। ਲੈ ਸੰਦੀਪ ਤੋਂ ਮੰਗਾਇਆ ਮੁੜ ਕੇ ਗੁਟਕਾ ਤੇ ਮੈਂ ਗੁਟਕਾ ਲਿਆ, ਗੁਟਕਾ ਰੱਖ ਕੇ ਤੇ ਫੇਰ ਚੜਾਂਗੇ। ਇਹਨੇ ਰੱਖਤਾ ਗੁਟਕਾ ਤੇ ਹੁਣ ਹੌਲੀ ਹੌਲੀ ਨਾ ਫੌਜ ਆਣੀ ਪੈਂਦਾ ਵੀ ਬਹਿ ਜਾਈਏ ਘੋੜੇ ਤੇ, ਪਰ ਹੌਲੀ ਹੌਲੀ ਇਹਨੂੰ ਮੈਂ ਧਜਾਇਆ ਮਾੜੀ ਮਾੜੀ ਹੌਲੀ ਹੌਲੀ। ਮੈਂ ਕਿਉਂ ਉੱਤੇ ਕਦੇ ਬੈਠੇ ਨਹੀਂ ਜਵਾਕ ਤਾਂ ਬਹਾਂਦੇ, ਮੈਂ ਕਿਤੇ ਸੱਟ ਵੱਜ ਮੁੜ ਕੇ ਠੰਡ ਦਾ ਟਾਈਮ ਆ ਤੇ ਮੁੜ ਕੇ ਬੈਠੇ ਰਵਾਂਗੇ। ਇਹ ਹੌਲੀ ਹੌਲੀ ਹੋਵੇ ਦੰਦੀ ਵੱਢਦਾ ਸੀ। ਫਿਰ ਡਾਕਟਰ ਬਥੇਰੇ ਪੰਪ ਦੇ ਚੜ੍ਹ ਜਾ ਚੜ੍ਹ ਜਾ, ਕੁਛ ਨਹੀਂ ਹੁੰਦਾ, ਪਰ ਨਹੀਂ ਡਰਦਾ ਸੀ ਅੰਦਰੋਂ ਮਨ ਨਾ। ਸਵਾਰ ਐਵੇਂ ਨਹੀਂ ਪੈਸੇ ਲੈਂਦੇ ਵਿਚਾਰੇ, ਸਹੀ ਲੈਂਦੇ ਆ ਉਹ, ਕਿਉਂ ਡਰ ਲੱਗਦਾ ਜਾਨਵਰ 'ਤੇ। ਰੋਜ਼ ਰੋਜ਼ ਚੜ੍ਹੀਏ ਤਾਂ ਫਿਰ ਤਾਂ ਗੱਲ ਵੱਖਰੀ ਹੈ, ਨਵੇਂ 'ਤੇ ਜਾਨਵਰ 'ਤੇ ਨਾ ਚੜ੍ਹਨਾ ਕਿਹਨਾਂ ਤਾਂ ਡਰ ਲੱਗਦਾ ਹੀ ਆ। ਇੱਕ ਹੈ ਘੋੜਾ, ਖਬਰ ਨਾ ਕਹੇ ਤਾਂ ਨਾ ਕਹੇ, ਪਰ ਆਪ ਨੂੰ ਡਰ ਲੱਗਦਾ। ਐਂ ਬੈਠਾ ਫਿਰ ਮੈਂ ਫਿਰ ਐਂ ਦੇਖ ਲਈ ਉਤਰਨਾ ਸੌਖਾ, ਖੜ੍ਹਾ ਰਿਹਾ ਮੇਰਾ। ਜੋ ਲੱਤ ਦੂਜੇ ਪਾਸੇ ਕਰ ਲੈਂਦੇ ਉਦੋਂ ਕਰਦਾ ਬਹਿ ਜੀ। ਫਿਰ ਕਹਿੰਦਾ ਮੈਂ ਗੁਟਕੇ ਕੋਲੇ ਫੇਰ ਕਰ, ਗੁਟਕੇ ਕੋਲੇ ਤਾਂ ਕਰਦੇ ਨਾਲੇ ਤੁਹਾਨੂੰ ਖੜ੍ਹਨਾ ਸਿੱਖ ਜਾਂਦਾ ਜਾਨਵਰ, ਵੀ ਖੜ੍ਹਨ ਲੱਗ ਜਾਂਦਾ ਜਿੱਥੇ ਅੱਡੇ 'ਤੇ ਆਪਾਂ ਚੜ੍ਹਨਾ। ਇੰਨੀ ਤਾਂ ਸ਼ਰਧਾ ਕਿਹਦੀ ਜਿਹੜਾ ਛਾਲ ਮਾਰ ਕੇ ਚੜ੍ਹ ਜੇ। ਹੁਣ ਬਥੇਰੇ ਚੜ੍ਹ ਜਾਂਦੇ ਭਰਾ, ਪਰ ਆਪਣੇ ਤੋਂ ਤਾਂ ਨਹੀਂ ਯਾਰ। ਆਪਾਂ ਤਾਂ ਗੁਟਕਾ ਲਿਆ ਰਖਾ, ਇਹ 'ਚ ਕਾਹਦੀ ਵਡਿਆਈ ਆ। ਅਤੇ ਹੱਥ ਹੁੱਥ ਜਿਹਾ ਫੇਰਿਆ, ਖੜ੍ਹਾਇਆ ਗੁਟਕੇ ਕੋਲੇ ਚਾਰ ਚੁਫੇਰੇ ਹੌਲੀ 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 ਹੌਲੀ। ਸਾਨੂੰ ਟਾਈਮ ਤਾਂ ਲੱਗ ਗਏ ਪੰਜ ਸੱਤ ਮਿੰਟ, ਚੜ੍ਹ ਤਾਂ ਗਏ ਸੀ ਉੱਤੇ, ਪਰ ਕਾਹਨੂੰ ਸਰੀਰ ਕਹਿਣੇ 'ਚ ਹੁੰਦਾ, ਫੇਰ ਤਾਂ ਨਹੀਂ ਹਲਦੇ ਸੀ ਸਰੀਰ। ਤੜਕੋ ਤੜਕੇ ਨਹੀਂ ਜੋੜਦੇ ਜੁੜਦੇ। ਇਹ ਫੇਰ ਥਲਾਜ ਕੀਤੀ, ਨਹੀਂ ਨਹੀਂ ਮੰਨਿਆ ਇਹ। ਹੌਲੀ ਹੌਲੀ ਐਂ ਇਹਨੂੰ ਟਿਕਾ ਲਿਆ ਜਮਾਂ ਵੀ ਇਹ ਚੜ੍ਹਦਾ ਤਾਂ ਹੈ ਨਹੀਂ, ਜਾਣ ਕੇ ਲੱਛਣ ਕਰਦਾ। ਖੜ੍ਹ ਜਾ, ਕੀ ਕਹਿ ਕੁਛ ਨਹੀਂ ਹੁੰਦਾ। ਇਹ ਵੀ ਖਿੱਤੇ 'ਚ ਗਿਆ ਮੇਰੇ 'ਤੇ ਵੀ ਚੜ੍ਹਨ ਵਾਲਾ ਹੈ ਨਹੀਂ ਇਹ ਸ਼ੇਰ। ਇਹ ਬਸ ਊਂ ਹੀ ਗੁਟਕੇ ਲਾ ਕੇ ਖੜ੍ਹਨ ਵਾਲਾ ਹੀ ਕੋਲੇ ਬਸ ਲੱਗਿਆ ਰਿਹਾ, ਕਰੀ ਗਿਆ ਨੂੰ ਸਬਜੀ ਗਏ। ਸੰਦੀਪ ਪਾਸੇ ਦੰਦ ਕੱਢੀ ਜਾਂਦਾ ਖੜ੍ਹਾ।
ਦੇਖੋ ਫੇਰ ਠਾਲੇ ਗੁਟਕੇ ਕੋਲੇ, ਐਂ ਆਖੇ ਤਾਂ ਲੱਗ ਜਾਂਦਾ, ਪਰ ਆਪ ਨੂੰ ਡਰ ਸੀ। ਤੇ ਘੋੜਾ ਗਿਆ ਹੁਣ ਤੇਜ਼, ਤੇ ਹੁਣ ਲੈ ਕੇ ਰੱਬ ਦਾ ਵਾਹਿਗੁਰੂ ਦਾ ਨਾਂ ਤੇ ਮਾਰੀ ਛਾਲ ਤੇ ਉਹ ਬਹਿ ਗਿਆ। ਲੈ ਘੋੜੇ ਦਾ ਡਰ ਨਿਕਲ ਗਿਆ, ਡਰਿਆ ਨਹੀਂ। ਕੇਰਾਂ ਦਾ ਇੱਲ ਜੀ ਕਰਦਾ, ਹੁਣ ਮਾਰੂਗਾ ਨਾਟਕਾਂ ਵਾਂਗੂ ਜ਼ੋਰ। ਇੱਥੇ ਵੇਖਿਓ ਹੁਣ ਢਿੱਲਾ ਛੱਡਿਆ ਮਾੜਾ ਇਹ ਇਹ ਓਏ, ਪਰ ਇੰਨਾ ਨਹੀਂ ਕੀਤਾ ਜਿੰਨਾ ਮੈਨੂੰ ਡਰ ਸੀ। ਮੈਂ ਕਿਹਾ ਉੱਤੋਂ ਲਾਹ ਕੇ ਮਾਰੂ ਚਲਾ ਕੇ। ਬੈਠਾ ਸੀ ਮੈਂ ਘੋੜੇ 'ਤੇ ਕੇਰਾਂ, ਤੇ ਉੱਤੋਂ ਮੂਲੀ ਵਾਂਗੂ ਲਾਹ ਕੇ ਮਾਰਿਆ ਚਲਾ ਕੇ ਮੈਨੂੰ, ਪਰ ਧਿਰ ਗਿਆ। ਫਿਰ ਮੈਂ ਖੜਾਇਆ ਦੋ ਮਿੰਟ, ਮੈਂ ਖੜ੍ਹ ਜਾ, ਬੁਸ਼ਕਰ ਬੁਸ਼ਕਰ ਮਾਰ ਕੇ ਟਿਕਾਈ ਰੱਖਿਆ। ਫਿਰ ਮੈਂ ਹੁਣ ਐਨ ਮੋੜੀਏ, ਤੋਰ ਕੇ ਵੇਖੀਏ ਕੀ ਰਿਐਕਸ਼ਨ ਹੈ ਇਹਦਾ। ਫਿਰ ਹੌਲੀ ਹੌਲੀ ਖੜ੍ਹਾ ਰਿਹਾ, ਦੋ ਕੁ ਮਿੰਟ ਖੜਾਇਆ ਇਹਨੂੰ ਮੈਂ, ਖੜ੍ਹ ਲੈਂਦੇ। ਫਿਰ ਹੁਣ ਮੈਂ ਹੁਣ ਦੇਖੀਏ, ਮੈਂ ਅਗਲਾ ਇਹਦਾ ਇੰਡੀਕੇਟਰ ਛੱਡ ਕੇ, ਇੰਡੀਕੇਟਰ ਕੀ ਮੈਨੂੰ ਖਿੱਚਿਆ ਉਰਾਂ ਨੂੰ, ਮੈਂ ਕਿਹਾ ਚੱਲ ਇਹਨੂੰ ਪਰਾਂ ਨੂੰ ਖਿੱਚਦਾ ਸੀ ਅੰਦਰ ਨੂੰ ਘੋੜੀਆਂ ਕੰਨੀ। ਫਿਰ ਬਰਿਆ ਤਰਿਆ ਕੇ ਹੌਲੀ ਹੌਲੀ ਹੌਲੀ, ਨਾ ਜੀ ਕਰੇ ਰੱਸਾ ਢਿੱਲਾ ਛੱਡਣ ਨੂੰ, ਤੇ ਹੌਲੀ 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 ਬਰਿਆਵਾ ਤਰਿਆਵੀ ਨਾਲ ਉਹਨੂੰ ਠੰਡੇ ਮਤੇ ਨਾਲ, ਘੂਰਿਆ ਨਹੀਂ ਘੋੜੇ ਨੂੰ ਕਦੇ, ਨਾ ਹੀ ਕਦੇ ਕੁੱਟਿਆ ਅਜੇ ਤੱਕ। ਬਰਿਆ ਕੇ ਪਿਆਰ ਨਾਲ ਹੌਲੀ ਹੌਲੀ ਸਮਝਾਇਆ ਵੀ ਚੱਲ ਤੁਰ, ਹੁਣ ਕਰੂਗਾ ਕਲੋਲ। ਇੱਥੇ ਥੋੜ੍ਹੀ ਜਿਹੀ ਕੀਤੀ ਸੀ ਇਹ ਢਿੱਲਾ ਛੱਡਣ ਸਾਰੀ ਕਹਿੰਦਾ ਲਾ ਦੂੰ, ਪਰ ਡਰ ਲੱਗਦਾ ਸੀ, ਉੱਤਰ ਗਿਆ ਮੈਂ ਤਾਂ ਡਰਦਾ।